ਯੁੱਧ ਨਸ਼ਿਆਂ ਵਿਰੁੱਧ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਸੀੜਾ ਆਓ ਪਿੰਡ ਵਾਸੀਓ ਨਸ਼ਿਆਂ ਦਾ ਕੋੜ ਕੱਢੀਏ ਹਰਦੀਪ ਸਿੰਘ ਮੁੰਡਿਆ ਕੈਬਨਟ ਮੰਤਰੀ ਪੰਜਾਬ ਸਰਪੰਚ ਕੁਲਦੀਪ ਸਿੰਘ ਵੱਲੋਂ ਸਮੂਹ ಗ್ರಾಮ ਪੰਚਾਇਤ ਪਿੰਡ ਸੀੜਾ ਕੈਬਨਟ ਮੰਤਰੀ ਹਰਦੀਪ ਸਿੰਘ ਮੁੰਡਿਆ ਦਾ ਪਿੰਡ ਵੱਲੋਂ ਗਰਾਊਂਡ ਵਾਸਤੇ 40 ਲੱਖ ਰੁਪਇਆ ਦੇਣ ਤੇ ਪਿੰਡ ਵਾਸੀਆਂ ਨੇ ਕੀਤਾ ਧੰਨਵਾਦ ਰਾਹੋ ਰੋਡ ਪਿੰਡ ਸੀੜੇ ਵਿੱਚ ਯੁੱਧ ਨਸ਼ਾ ਵਿਰੁੱਧ ਮਹਿਮ ਦੇ ਤਹਿਤ ਪਿੰਡ ਵਾਸੀਆਂ ਨੂੰ ਕੀਤਾ ਜਾਗਰੂਕ ਆਮ ਆਦਮੀ ਪਾਰਟੀ ਦੇ ਚੇਅਰਮੈਨ ਜੋਰਾ ਸਿੰਘ ਚੇਅਰਮੈਨ ਵੱਲੋਂ ਪਿੰਡ ਵਾਸੀਆਂ ਦਾ ਪਿੰਡ ਦੇ ਵਿਕਾਸ ਵਾਸਤੇ 5 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਕੀਤਾ ਐਲਾਨ ਆਮ ਆਦਮੀ ਪਾਰਟੀ ਦੇ ਚੇਅਰਮੈਨ ਜੁਰਾਵਰ ਸਿੰਘ ਵੱਲੋਂ ਬਾਜਰਾ ਕਨੌਲੀ ਅਤੇ ਏਕਤਾ ਕਨੌਲੀ ਵਿੱਚ ਪਿਛਲੇ ਲੰਮੇ ਸਮੇਂ ਤੋਂ ਗੰਦਾ ਪਾਣੀ ਪੀਣ ਕਾਰਨ ਲੋਕਾਂ ਵਿੱਚ ਫੈਲ ਰਹੀਆਂ ਸੀ ਬਿਮਾਰੀਆਂ ਜਿਸ ਦੇ ਹੱਲ ਲਈ ਚੇਅਰਮੈਨ ਜੁਰਾਵਰ ਸਿੰਘ ਨੇ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਦਿੱਤਾ ਭਰੋਸਾ ਆਓ ਗੱਲਬਾਤ ਕਰਦੇ ਹਾਂ ਕੈਪਟਨ ਮੰਤਰੀ ਸਿੰਘ ਮੁੰਡਿਆ ਦੇ ਨਾਲ ਉਹਨਾਂ ਦਾ ਕੀ ਕਹਿਣਾ ਤੁਸੀਂ ਦੇਖਦੇ ਰਹੋ ਜੀਡੀਐਸ ਨਿਊਜ਼ ਚੈਨਲ ਦੇ ਨਾਲ ਪੱਤਰਕਾਰ ਮਹੇਸ਼ ਕੁਮਾਰ ਲੁਧਿਆਣੇ ਦੀ ਵਿਸ਼ੇਸ਼ ਰਿਪੋਰਟ ਸਰਬ ਕੀ ਜਾਣ ਕਰਨ ਪਿੰਡ ਸੀੜੇ ਦੇ ਵਿੱਚ ਪਹੁੰਚੇ ਅੱਜ ਜਿਹੜੀ ਮਹੀਨ ਦੇ ਤਹਿਤ ਅੱਜ ਪਿੰਡ ਸੀੜੇ ਦੇ ਵਿੱਚ ਪਹੁੰਚੇ ਪਿੰਡ ਵਾਲਿਆਂ ਦਾ ਸਾਰੀਆਂ ਭੈਣਾਂ ਦਾ ਮੱਈਆਂ ਮਤਾਵਾਂ ਦਾ ਪੀਰਾਂ ਦਾ ਦਿਲ ਦੀਆਂ ਇਹ ਖੁਸ਼ੀਆਂ ਤੋਂ ਧੰਨਵਾਦ ਕਰਦਾ ਵੀ ਇੱਕ ਛੋਟੇ ਜਿਹੇ ਸਦ ਦੇ ਉੱਪਰ ਸਾਰਾ ਪਿੰਡ ਇਕੱਠਾ ਹੋਇਆ ਅਸੀਂ ਅੱਜ ਜੋ ਕਿ ਸਾਡੇ ਸੀਐਮ ਸਾਹਿਬ ਨੇ ਜੁੱਧ ਨਸਿਆਂ ਵਿਰੁੱਧ ਮੁਹਿੰਮ ਚਲਾਈ ਹੈ ਉਹਦੇ ਲਈ ਅਸੀਂ ਇਕੱਠੇ ਹੋਏ ਸੀ ਸਾਰੇ ਪਿੰਡ ਵਾਸੀਆਂ ਨੇ ਮੈਨੂੰ ਯਕੀਨ ਦਿਵਾਇਆ ਸਾਰੀਆਂ ਭੈਣਾਂ ਨੇ ਯਕੀਨ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਆ ਸਰਕਾਰ ਦੇ ਨਾਲ ਆ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਨਸ਼ਾ ਕਰਦਾ ਉਹਨੂੰ ਅਸੀਂ ਨਾਲ ਤੁਹਾਡੇ ਲੱਗ ਕੇ ਤੇ ਜਿਹੜਾ ਨਸ਼ਾ ਨਸੇ ਤੋਂ ਹਟਾਵਾਂਗੇ ਅਪੀਲ ਘਰ ਘਰ ਪਹੁੰਚਾਵਾਂਗੇ ਜੋ ਪਰਿਵਾਰਾਂ ਦਾ ਕੀ ਜਣਾ ਜਿਹੜੇ ਮਿਲੇ ਆ ਜਿਸ ਮਾਨਨਤ ਵੀ ਕੀਤਾ ਜਾ ਤਦ ਅਸ਼ੀਸ਼ ਤੋਂ ਪਿੰਡ ਵਾਲਿਆਂ ਨਾਲ ਬਹੁਤ ਜਿਆਦਾ ਪਿਆਰ ਦਿੰਦਾ ਮਰੀਆਂ ਭੈਣਾਂ ਦੇ ਮਤਾਵਾਂ ਨੇ ਮੈਂ ਇਹਨਾਂ ਦਾ ਦਿਲ ਦੀਆਂ ਖਿਹਰਾਈਆਂ ਤੋਂ ਧੰਨਵਾਦ ਕਰਦਾ ਇਹਨਾਂ ਦਾ ਦੇਨ ਨਹੀਂ ਦੇ ਸਕਦਾ 22 ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਡੀ ਲੀਡ ਮਾ ਦਿਖਾਇਆ ਮੈਂ ਨਾ ਤਾਂ ਦੇ ਨਹੀਂ ਦੇ ਸਕਦਾ 2-4 ਮੰਗਿਆ ਸੀ ਸਰਪੰਚ ਸਾਹਿਬ ਦੀ ਉਹ ਮੈਂ ਯਕੀਨ ਦਿਵਾਇਆ ਵੀ ਬਹੁਤ ਜਲਦੀ ਕਰਵਾਵਾਂਗੇ 5 ਲੱਖ ਰੁਪਇਆ ਪਿੰਡ ਨੂੰ ਜਿੰਨਾ ਕੁ ਮਿਲੋ ਪਿੱਛੋਂ ਹੈਗਾ ਮੈਂ ਕਹਿ ਦਿੱਤਾ 5 ਲੱਖ ਰੁਪਇਆ ਦਿੱਤਾ ਜਾਊਗਾ 40 ਲੱਖ ਰੁਪਇਆ ਪਿੰਡ ਨੂੰ ਆ ਗਿਆ ਗਰਾਊਂਡ ਦੇ ਲਈ ਜਿਹੜਾ ਕੋਈ ਜਿਹੜੇ ਸਾਡੇ ਆਉਣ ਵਾਲੀ ਬੱਚੇ ਆ ਉਹ ਨਸਿਆ ਤੋਂ ਬਚ ਸਕਣਗੇ ਜਦੋਂ ਕੋਸ ਸਾਹਿਬ ਵੀ ਹੈਗੇ ਤੇ ਅੱਜ ਨੂੰ ਜਿਹੜੇ ਕਿ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਉਹ ਬਹੁਤ ਖੁਸ਼ ਹੈ ਵੀ ਸਾਡੇ ਜਿਹੜੇ ਪਿੰਡ ਦੇ ਵਿੱਚ ਗਰਾਊਂਡ ਬਣਨ ਜਾ ਰਿਹਾ 40 ਲੱਖ ਰੁਪਏ ਦੀ ਲਾਗਤ ਨਾਲ ਡੀਐਮ ਸਾਹਿਬ ਦਾ ਧੰਨਵਾਦ ਕਰਦੇ ਆ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਇਹ ਕੋਟ ਸਾਹਿਬ ਹੈ ਜੀ ਬੱਚਿਆਂ ਨੂੰ ਸਖਲਾਈ ਦਿੰਦੇ ਆ ਬਹੁਤ ਖੁਸ਼ ਆਏ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਗਰਾਊਂਡ ਲਈ 40 ਲੱਖ ਰੁਪਏ ਆ ਸਾਰੇ ਪਿੰਡ ਦਾ ਸਰ ਪਿੰਡ ਧੰਨਵਾਦ ਕਰ ਸਰ ਸਨ ਸਰ ਇੱਕ ਹਲਕਾ ਸਨਨੇ ਵਾਲਾ ਜੀ ਬਈ ਸਰ ਬਾੜਾ ਗਲੋਂਡੀ ਨਾਲ ਲੱਗਦੀ ਇੱਕ ਤਕਲੋਂਡੀ ਸਰ ਉੱਤਰ ਸਰ ਹਾਲਾਤ ਇੰਨੇ ਗਮੜੇ ਨੇ ਸਾਰੇ ਪਿੰਡ ਚ ਗੰਦਾ ਪਾਣੀ ਆ ਰਿਹਾ ਸਰ ਬਹੁਤ ਲੰਬੇ ਸਮੇਂ ਤੋਂ ਦਾ ਸਮੱਸਿਆ ਔਰ ਸਰ ਹੱਲ ਨਹੀਂ ਹੋ ਰਿਹਾ ਨਾ ਪੰਚਾਇਤ ਕਦਰ ਦੇ ਬਈ ਨਾ ਸਰ ਕੋਈ ਹੱਲ ਹੋ ਰਿਹਾ ਮੈਂ ਦੱਸਣਾ ਚਾਹੁੰਦਾ ਕਈ ਵਾਰ ਕੀ ਹੁੰਦਾ ਪਿੰਡ ਵਾਲਿਆਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ ਸਾਡੇ ਤੱਕ ਪਹੁੰਚ ਨਹੀਂ ਹੁੰਦੀ ਜਿਹੜੇ ਵੀ ਕੋਈ ਪਿੰਡ ਦੀ ਪਹੁੰਚ ਸਾਡੇ ਤੱਕ ਹੁੰਦੀ ਆ ਅਸੀਂ ਨਾਲ ਜਾ ਕੇ ਕੰਮ ਕਰਵਾਈਦਾ ਬਾਕੀ ਮੰਤਰੀ ਸਭ ਤੋਂ ਇਹ ਮੈਕਮਾ ਜਿਹੜਾ ਵਾਟਰ ਸਪਲਾਈ ਦਾ ਇਹਤੇ ਨਾਲ ਦੀ ਨਾਲ ਹੀ ਹੱਲ ਹੋ ਜਾਣਾ ਪਿੰਡ ਵਾਲਿਆਂ ਨੂੰ ਕਹੋ ਕਿ ਦਫ਼ਤਰ ਆ ਕੇ ਆਪਣੀ ਜਿਹੜੀ ਮੰਗ ਹੈ ਦੱਸਣ ਨਾਲ ਦੀ ਨਾਲ ਹੱਲ ਜਿਹੜੀ ਮਰਜ਼ੀ ਪਾਰਟੀ ਨੇ ਹੁਣ ਮਤਲਬ ਜਿਹੜੇ ਮਰਜ਼ੀ ਸਾਡੇ ਲਈ ਕੋਈ ਪਾਰਟੀ ਨਹੀਂ ਸਾਡੇ ਲਈ ਸਾਰੇ ਆਪਣੇ ਸਰ ਉੱਤੇ ਸਰ ਹੋਰ ਵੀ ਇੱਕ ਪ੍ਰੋਬਲਮ ਸਰ ਆਪਣਾ ਹਲਕਾ ਸਾਂਹੇ ਵਾਲ ਤੇ ਬਹੁਤ ਜ਼ਿਆਦਾ ਹੀ ਆਪਣਾ ਸਰ ਜੇ ਪਿੰਡ ਦਾ ਕੋਈ ਕੰਮ ਆ ਸਰ ਖੁਦ ਮੱਲੇ ਵਾਲੇ ਸਰ ਪੈਸੇ ਦੇ ਕੇ ਹੀ ਆਪਣੇ ਕੰਮ ਕਰਾ ਰਹੇ ਕੋਈ ਸਿਬਰੇ ਦੀ ਸਵਾਈ ਲਾ ਲੋ ਪਤਾ ਕੀ ਹੈ ਜੀ ਮੈਂ ਤਾਂ ਹੁਣ ਦੱਸਣਾ ਜਿਵੇਂ ਸਾਡੇ ਤੱਕ ਕੋਈ ਗੱਲ ਪਹੁੰਚੂਗੀ ਨਹੀਂ ਪਤਾ ਨਹੀਂ ਲੱਗੂਗਾ ਫਿਰ ਉਹਦਾ ਹੱਲ ਕਿਵੇਂ ਸਰ ਦੋ ਫਰਸਟ ਕਹਿੰਦਾ 162 ਪਿੰਡ ਹੈ ਸਾਡੇ ਹਲਕੇ ਦੇ ਹਰੇਕ ਪਿੰਡ ਚ ਸਾਡੇ ਤੋਂ ਨਹੀਂ ਪਹੁੰਚਉਂਦਾ ਔਰ ਪਿੰਡ ਵਾਲਿਆਂ ਨੂੰ ਮੈਂ ਤੁਹਾਡੇ মিডিਆ ਥਰੂ ਅਪੀਲ ਕਰਦਾ ਕਿ ਮੈਂ 11 ਵਜੇ ਤੋਂ ਲੈ ਕੇ 6 ਵਜੇ ਤੱਕ ਕੋਹਾੜੇ ਦਫ਼ਤਰ ਬੈਠਦਾ ਸਵੇਰੇ 8 ਵਜੇ ਤੋਂ ਲੈ ਕੇ ਕਹ ਲਓ 10 10:30 ਵਜੇ ਤੱਕ ਮੈਂ ਘਰ ਵਾਲੇ ਦਫ਼ਤਰ ਬੈਠਦਾ ਜੇਲੇ ਮਰਜੀ ਆਓ ਉਹਨਾਂ ਦਾ ਬੱਚਾ ਹੀ ਉਹਨਾਂ ਦਾ ਭਰਾ ਹੀ ਉਹਨਾਂ ਦੇ ਨਾਲ ਲਾ ਕੇ ਉਹਨਾਂ ਦੇ ਜਿਹੜਾ ਵੀ ਹਾਲਾ ਮੈਂ ਕਰਦਾ ਧੰਨਵਾਦ ਤੇ ਜੁਰਦਨ ਅੱਜ ਵੀ ਉਹ ਨਹੀਂ ਦੇਤਾ ਅਸੀਂ ਜੀ ਬਹੁਤ ਧੰਨਵਾਦੀ ਆ ਪਿੰਡ ਸੀੜਾ ਦੇ ਸਾਰੇ ਸਮੂਹ ਨਗਰ ਵਾਸੀਆਂ ਵੱਲੋਂ ਪੂਰੀ ਪੰਚਾਇਤ ਵੱਲੋਂ ਮੈਂ ਧੰਨਵਾਦ ਕਰਦਾ ਜੀ ਚੇਅਰਮੈਨ ਸਾਹਿਬ ਜੁਰਾਵਰ ਸਿੰਘ ਜੀ ਦਾ ਸਾਡੇ ਪਿੰਡ ਆਏ ਨੇ ਜੀ ਸਾਡੇ youth ਨੂੰ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੇ ਬਹੁਤ ਪ੍ਰੇਰਣਾ ਦਿੱਤੀ ਹੈ ਜੀ ਬੜੇ ਪਿਆਰ ਨਾਲ ਸਮਝਾਇਆ ਦੱਸਿਆ ਨਸ਼ੇ ਤੋਂ ਦੂਰ ਕਿਵੇਂ ਰਹਿਣਾ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਜਿਹੜੀ ਸੀਐਮ ਮਾਨ ਜੀ ਨੇ ਇਹ ਮੁਹਿੰਮ ਚਲਾਈ ਹੈ ਜੀ ਪੂਰੇ ਪੰਜਾਬ ਦੇ ਵਿੱਚ ਤੁਸੀਂ ਆਪਣੇ ਵੀਡੀਓ ਵਾਲੇ ਵੀ ਸਾਰੇ ਜਾਣਦੇ ਆ ਬਹੁਤ ਮਤਲਬ ਕੁਪਰਾਲਾ ਕਰ ਰਹੇ ਨੇ ਜਿਵੇਂ ਪਹਿਲਾਂ ਬਹੁਤ ਨਸ਼ਾ ਵੇਚਿਆ ਜੀ ਸਰਪਾਰਾ ਨੇ ਹੁਣ ਨਸ਼ੇ ਨੂੰ ਠੱਲ ਪੈ ਰਹੀ ਹੈ ਜੀ ਆਪਾਂ ਵੇਖ ਰਹੇ ਆ ਵੱਡੇ ਵੱਡੇ ਮਗਰਮਸ ਜੇਲਾ ਸਿੱਟੇ ਹੋਏ ਨੇ ਜੀ ਜਿਹੜੇ ਨਸ਼ਾ ਵੇਚਦੇ ਸੀ ਇਸ ਲਈ ਪਹਿਲਾਂ ਨਾਲੋਂ ਬਹੁਤ ਵਹਿਤਰ ਆ ਜੀ ਸਾਡਾ ਪਿੰਡ ਵੀ ਬਹੁਤ ਵਹਿਤਰ ਆ ਤੋਂ ਸਾਡੀਆਂ ਡਿਮਾਂਡਾਂ ਸੀ ਜੀ ਪਿੰਡ ਦੀਆਂ ਕਿ ਵੀ ਸਾਨੂੰ ਸਾਡੀ ਜੀ ਸਭ ਤੋਂ ਪਹਿਲੀ ਮੰਗ ਸੀ ਮੇਰੀ ਮੰਤਰੀ ਸਾਹਿਬ ਨਾਲ ਵੀ ਦੋ ਦੋਨ ਵਾਰ ਵੱਲਵਾ ਕੋਈ ਇਸ ਉਸ ਵਿਸ਼ੇ ਤੇ ਸਾਡੇ ਪਿੰਡ ਦੀ ਗਰਾਊਂਡ ਆ ਜੀ ਸਾਡੇ ਪਿੰਡ ਦੇ ਸੈਂਟਰ ਪੁਆਇੰਟ ਤੇ ਆ ਅਸੀਂ ਉਹਦੇ ਬਾਰੇ ਮੰਤਰੀ ਸਾਹਿਬ ਨੂੰ ਬੇਨਤੀ ਲਈ ਸੀ ਤੇ ਸਾਡੇ ਉਹਨਾਂ ਨੇ ਬੇਨਤੀ ਨੂੰ ਸੁਣਦੇ ਹੋਏ ਸਾਨੂੰ 40 ਲੱਖ ਰੁਪਏ ਦੀ ਬਰਾਣ ਦੇਣ ਦਾ ਵਾਅਦਾ ਕੀਤਾ ਜੀ ਉਹ ਐਲਾਨ ਵੀ ਹੋ ਗਿਆ ਜੀ ਉਹ ਲਾਤਾ ਹੋਰ 20 ਦਿਨਾਂ ਅੰਚ ਜਾਂ 25 ਦਿਨਾਂ ਦੇ ਵਿੱਚ ਸਾਡੇ ਅਕਾਉਂਟ 'ਚ ਵੀ ਆ ਜਾਣਗੇ ਪੰਚਾਇਤ ਦੇ ਤੇ ਅਸੀਂ ਉਹਨੂੰ ਪੂਰੇ ਦਿਲੋਂ ਸ਼ੁਕਰਾਨੂ ਵਧੀਆ ਬਣਾਉਂਦੇ ਹਾਂ ਇਹਨਾਂ ਦੇ ਪਾਣੀ ਦੀ ਇੱਕ ਸਮੱਸਿਆ ਸੀ ਸਾੜ ਤਾਂ ਸਿੱਧੇ ਨੇ ਲੋ ਲੋ ਜੀ ਇਹਨਾਂ ਦੇ ਪਾਣੀ ਦੀ ਛੋਟੀ ਸਮੱਸਿਆ ਚੱਲ ਰਹੀ ਹੈ ਸਾਡੇ ਪਿੰਡ ਜੀ ਤੇ ਉਹ ਅਸੀਂ ਪਹਿਲਾਂ ਵੀ ਧਿਆਨ ਚ ਲਿਆਉਂਦੀ ਸੀ ਹੁਣ ਚੇਰਮੈਨ ਸਾਹਿਬ ਨੂੰ ਦਿੱਤੀ ਇਹਨਾਂ ਨੇ ਵਾਅਦਾ ਕੀਤਾ ਜੀ ਸਾਡਾ ਵੀ ਆਉਣ ਵਾਲੇ ਕੁਝ ਦਿਨਾਂ 'ਚ ਉਹ ਮ